ਇਸ ਗੱਲ ਤੇ ਰਾਗੀ ਮੰਨ ਗਏ। ਤਿੰਨੇ ਰਾਗੀ ਮੁੱਕਰ ਗਏ ਤੇ ਮੀਰ ਮੁੱਕਰਿਆ ਨਾ। ਮਰਾਸੀ ਨਹੀਂ ਮੁੱਕਰਿਆ। ਮਰਾਸੀ ਕਹਿਣ ਲੱਗਾ, ਮੈਂ ਹੱਕ ਸੱਚ ਤੇ ਰਹਿਣਾ।
ਵਾਹ ਜੀ ਵਾਹ।
ਗੋਗੇ ਦੇ ਨਾਂ ਤੇ ਟਿੱਕਾ ਲਾਉਣ ਆਏ ਆ। ਹਾਂਜੀ। ਮੈਂ ਨਹੀਂ ਮੁੱਕਰਨਾ। ਬਾਗਾਂ ਦੇ ਵਿੱਚ ਝੜਪਾਂ ਹੋ ਗਈਆਂ, ਟਿੱਕਾ ਲਾਉਣ ਤੋਂ ਰਾਗੀ ਲੜ ਪਏ ਤੇ ਕਿਸ ਤਰ੍ਹਾਂ ਮਰਾਸੀ ਫੜ ਕੇ ਮਰਾਸੀ ਟਿੱਕਾ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਬਾਬਾ ਫਕੀਰ ਚੰਦ ਜੀ ਦਾ ਦਰਬਾਰ ਹੈ ਤੇ ਇੱਥੇ ਬਾਬਾ ਪਾਲੀ ਜੀ ਜੀ ਦਾ ਦਰਬਾਰ ਹੈ। ਉਹ ਬੇਟੇ ਨੇ ਬਾਬਾ ਪਾਲੀ ਜੀ ਦੇ ਨਾਂ ਤੇ ਬਾਬਾ ਪਾਲ YouTube channel ਇੱਕ ਬਣਾਇਆ। ਉਹ ਤੁਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਬਸਕ੍ਰਾਈਬ ਕਰੋ।
ਇੰਗਲਿਸ਼ ਵਿੱਚ।
ਇੰਗਲਿਸ਼ ਵਿੱਚ ਗਾਣੇ ਲੋਡ ਕਰਦਾ ਬੇਟਾ। ਨਵਾਂ ਨਵਾਂ ਅੱਜ ਚੈਨਲ ਅੱਜ ਹੀ ਬਣਾਇਆ, ਅੱਜ ਹੀ ਲੋਡ ਕੀਤਾ। ਸਾਰੀ ਸੰਗਤ ਨੂੰ ਬੇਨਤੀ ਆ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ ਆਲ ਇੰਡੀਆ Sarab Dharam ਸਟੇਟ ਦਾ ਪੰਜਾਬ Sarab Dharam News ਵੱਲੋਂ ਅੱਜ ਜਲੰਧਰ ਸ਼ਹਿਰ ਦੀ ਧਰਤੀ ਤੇ ਹਾਜ਼ਰ ਹੋਇਆ। ਉਹ ਪਵਿੱਤਰ ਸਥਾਨ ਬਾਬਾ ਪਾਲੀ ਜੀ, ਜਿੱਥੇ ਕਿ ਬੂਟਾ ਮੰਡੀ ਦੇ ਲਾਗੇ pind ਬੂਟਾ ਪਿੰਡ ਹੈ, ਉਸ ਸਥਾਨ ਤੇ ਅੱਜ ਬਾਬਾ ਗੁੱਗਾ ਜਾਹਰ ਪੀਰ ਦੀ ਚੌਂਕੀ ਲੱਗ ਰਹੀ ਆ ਤੇ ਸਾਰੀਆਂ ਸੰਗਤਾਂ ਨੂੰ, ਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਇਸ ਧਾਰਮਿਕ ਸਮਾਗਮ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।